ਮਹਾਨ ਖਜ਼ਾਨਾ ਸਾਡੇ ਕੋਲ ਹੋਵੇ, ਏਡੀ ਵੱਡੀ ਮਹਾਨ ਸਾਡੇ ਕੋਲ ਵਿਚਾਰਧਾਰਾ ਹੋਵੇ, ਤੇ ਮੈਂ ਜਾ ਕੇ ਐਵੇਂ ਅਟਕਲ ਪਚੂ ਜਿਹੇ ਜਿਹੜੇ ਪਖੰਡੀ ਲੋਕ, ਉਹਨਾਂ ਦੇ ਕੋਲ ਜਾ ਕੇ ਤੁਰਿਆ ਫਿਰਾਂ। ਇਹਦੇ ਨਾਲ ਸਾਡੇ, ਮਾਫ ਕਰਨਾ, ਕਿਸੇ ਚੰਗੇ ਖਾਨਦਾਨ ਦਾ ਨੌਜਵਾਨ ਕਿਸੇ ਕੋਲੋਂ 5, 10, 20, 50, 100 ਰੁਪਈਆ ਮੰਗਦਾ ਹੋਵੇ ਤੇ ਲੋਕ ਕੀ ਆਂਹਦੇ ਆ? "ਉਹ ਤੈਨੂੰ ਪਤਾ ਤੇਰਾ ਖਾਨਦਾਨ ਕਿਹੜਾ ਹੈ? ਤੇਰੇ ਦਾਦੇ ਪੜਦਾਦੇ ਤਾਂ ਤਿੰਨਾਂ ਤਿੰਨਾਂ ਚੌਂ ਚੌਂ ਪਿੰਡਾਂ ਦੇ ਫੈਸਲੇ ਕਰਦੇ ਹੁੰਦੇ ਸੀ। ਉਹ ਅੱਜ ਕੀ ਹਾਲਾਤ ਬਣ ਗਿਆ ਓਏ, ਉਹਨਾਂ ਦੇ ਪੁੱਤ ਪੋਤਰੇ ਦੋਹਤੇ ਲੋਕਾਂ ਕੋਲ 20-20, 30-30 ਰੁਪਈਏ ਮੰਗਦੇ ਫਿਰਦੇ।" ਇਹ ਕਹਿਣਗੇ ਨਾ। ਤੇ ਤੁਹਾਡਾ ਬਾਪੂ ਉਹ ਹੋਵੇ ਜਿਹਦੇ ਕੋਲ ਪੀਰ ਬੁੱਧੂ ਸ਼ਾਹ ਆਪਣੇ ਪੁੱਤ ਤੇ ਭਰਾ ਲੈ ਕੇ ਪਹੁੰਚ ਜਾਂਦਾ ਹੋਵੇ, ਉਹਦਾ ਦੂਲ੍ਹਾ ਪੰਥ ਜਾ ਕੇ ਤੇ ਇਦਾਂ ਜਾ ਕੇ ਪਖੰਡੀਆਂ ਦੇ ਜਵਾਕ ਜਵਾਕ ਸਾਧਾਂ ਦੇ ਪੈਰਾਂ 'ਚ ਚਿੱਟੀਆਂ ਦਾੜ੍ਹੀਆਂ ਲੈ ਕੇ ਤੁਸੀਂ ਬੈਠੇ ਹੋ। ਇਹ ਸੇਮ ਇਦਾਂ ਹੀ ਆ ਜਿਵੇਂ ਕੋਈ ਉੱਚੇ ਘਰਾਣੇ ਦਾ ਨੌਜਵਾਨ 5-5, 10-10 ਰੁਪਈਏ ਮੰਗਦਾ ਹੋਵੇ, 100-100, 50-50 ਮੰਗਦਾ ਹੋਵੇ ਤੇ ਲੋਕ ਕਹਿਣਗੇ, "ਓਏ, ਤੇਰਾ ਖਾਨਦਾਨ ਕਿਹੜਾ ਸੀ, ਤੂੰ ਕਿਹਨਾਂ ਕੋਲ ਜਾ ਕੇ ਪੈਸੇ ਮੰਗਦਾ ਫਿਰਦਾ? ਘਰਾਣਾ ਤੇਰਾ ਕਿੱਡਾ ਉੱਚਾ ਹੋਵੇ।" ਦੇਹਧਾਰੀ ਪਖੰਡੀਆਂ ਦੇ ਜਨਮ ਦਿਨ ਮਨਾਏ ਜਾ ਰਹੇ ਤੇ ਸਾਡੀ ਭੋਲੇ ਭਾਲੇ ਲੋਕ ਲਾਈਨਾਂ ਚ ਲਾ ਕੇ ਗਿਫਟ ਲੈ ਕੇ ਜਾ ਰਹੇ ਪਖੰਡੀਆਂ ਦੇ ਕੋਲ। ਭੁੱਲ ਗਿਆ ਸਾਨੂੰ ਆਪਣਾ ਗੁਰੂ, ਆਪਣਾ ਵਿਰਸਾ ਭੁੱਲ ਗਿਆ। ਜਿਹੜੇ ਮਾਂ ਨੂੰ ਕਦੀ ਆਪਣੇ ਹੱਥੀਂ ਸ਼ਾਵਲ ਨਹੀਂ ਲੈ ਕੇ ਦੇ ਸਕਦੇ, ਕੋਈ ਲੋਈ ਨਹੀਂ ਲੈ ਕੇ ਦੇ ਸਕਦੇ, ਕੋਈ ਬਾਪੂ ਨੂੰ ਕੋਈ ਵਾਸਕਟ, ਕੋਈ ਜੁੱਤੀ ਨਹੀਂ ਲੈ ਕੇ ਦੇ ਸਕਦੇ, ਪਖੰਡੀਆਂ ਵਾਸਤੇ ਕਦੇ ਡਬਲ ਬੈੱਡ ਦੇ ਕੰਬਲ ਲੈ ਲੈ ਕੇ ਪਹੁੰਚਦੇ, ਪਰਕਰਮਾ ਕਰਦੇ ਉਹਨਾਂ ਦੀ ਵੀ ਸ਼ਾਇਦ ਕਿਸੇ ਬਾਬੇ ਦੇ ਪੈਰਾਂ 'ਚ ਮੱਥਾ ਟੇਕਣ ਨਾਲ ਸਾਡਾ ਕੋਈ ਭਲਾ ਹੋ ਜਾਣਾ। ਮਾਂ ਤਰਸਦੀ ਪਈ ਆ, ਪਿਓ ਤਰਸਦਾ ਪਿਆ। ਆਹ ਉਹ ਪੰਜਾਬ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਵੀ ਪੰਜਾਬ ਹੈ, ਜਿੱਥੇ ਆਪਣੇ ਹੀ ਜਨਮ ਦੇਣ, ਜਿਨ੍ਹਾਂ ਨੂੰ ਆਪਣੇ ਹੱਥੀਂ ਪਾਲਿਆ ਸੀ ਪੁੱਤਾਂ ਧੀਆਂ ਨੂੰ, ਉਹ ਫੜ ਕੇ ਬਿਰਧ ਆਸ਼ਰਮਾਂ 'ਚ ਛੱਡ ਕੇ ਆ ਰਹੇ ਨੇ ਤੇ ਪਖੰਡੀਆਂ ਦੀਆਂ ਰੌਣਕਾਂ ਵਧਾਉਂਦੇ ਪਏ ਅਸੀਂ ਵੀ ਇੱਥੇ ਪਖੰਡੀ ਹੈ ਜੀ। ਅਸੀਂ ਉਹਨਾਂ ਨਾਲੋਂ ਵੱਧ ਕਸੂਰਵਾਰ ਉਹ ਲੋਕ ਨੇ, ਆਹ ਘਰਾਂ 'ਚ ਬੈਠੇ ਸੁਣਦੇ ਹੋਣੇ ਨੇ, ਜਿਹੜੇ ਮੂੰਹ ਚੁੱਕ ਕੇ ਇਹਨਾਂ ਪਖੰਡੀਆਂ ਦੀਆਂ ਜਾ ਕੇ ਰੌਣਕਾਂ ਵਧਾਉਂਦੇ ਨੇ। ਆਪਣੇ ਪਿੰਡ ਦੇ ਗੁਰਦੁਆਰੇ ਆਓ, ਭਾਈ ਸਾਹਿਬ ਨਾਲ ਆਣ ਕੇ ਸਵੇਰੇ ਪ੍ਰਕਾਸ਼ ਕਰਾਓ, ਗੁਰਦੁਆਰਿਆਂ ਦੀਆਂ ਰੌਣਕਾਂ ਵਧਾਓ। ਪਿੰਡ ਦੇ ਗੁਰਦੁਆਰੇ, ਪਿੰਡ ਦੇ ਗੁਰੂ ਕੋਲੋਂ ਹੀ ਸਭ ਕੁਝ ਮਿਲੇਗਾ ਤੁਹਾਨੂੰ। ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਬਾਹਰ ਜਾਣ ਦੀ ਕਿਤੇ ਲੋੜ ਨਹੀਂ ਹੈ। ਜਾਓ, ਧਾਰਮਿਕ ਸਥਾਨ ਸਾਡੇ ਇਤਿਹਾਸਕ ਸਥਾਨ ਨੇ, ਤੁਸੀਂ ਦਰਸ਼ਨ ਪਰਸ਼ਨ ਕਰੋ ਜਾ ਕੇ। ਪਰ ਜਿਹੜੇ ਦੇਹਧਾਰੀਆਂ ਨੂੰ ਮੰਨਦੇ ਆ ਨਾ, ਉਹ ਤੇ ਦਰਬਾਰ ਸਾਹਿਬ ਵੀ ਨਹੀਂ ਜਾਂਦੇ। ਉਹਨਾਂ ਨੂੰ ਦਰਬਾਰ ਸਾਹਿਬ ਨਾਲ ਵੀ ਕੋਈ ਮਤਲਬ ਨਹੀਂ। ਉਹਨਾਂ ਨੂੰ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਇਹਨਾਂ ਨਾਲ ਕੋਈ ਮਤਲਬ ਨਹੀਂ ਆ। ਉਹ ਤੇ ਉਹਨਾਂ ਦਾ ਤਾਂ ਮਹੀਨੇ ਬਾਅਦ ਪਰਕਰਮਾ ਆਪਣੇ ਬਾਬੇ ਦੇ ਡੇਰੇ ਹੁੰਦੀ ਬਸ। ਉਹਦਾ ਟਰੱਕ ਬੱਸ ਭਰ ਕੇ ਆਪਣੇ ਬਾਬੇ ਦੀਆਂ ਪਰਕਰਮਾ ਕਰਕੇ ਹੀ ਉਹ ਆਪਣਾ ਜਨਮ ਸਫਲਾ ਕਰਦੇ ਆ ਵੀ ਬਾਬਾ ਜੀ ਤੁਹਾਡੇ ਦਰਸ਼ਨ ਕਰ ਰਹੇ ਆ। ਦੱਸ ਦਿਓ ਜੇ ਗਲਤ ਹੋਇਆ ਤੇ।
ਇਤਿਹਾਸਕ ਸਥਾਨ ਜਾਓਗੇ, ਤੁਹਾਨੂੰ ਕੋਈ ਮਾੜੀ ਮੋਟੀ ਹਿਸਟਰੀ ਦਾ ਪਤਾ ਲੱਗੂਗਾ। ਬਾਬੇ ਦੀਆਂ ਰੌਣਕਾਂ ਵਧਾਓਗੇ, ਉਹ ਅਗਲੇ ਚਾਹੁੰਦੇ ਆ। ਆ ਹੁਣ ਸਾਕੇ ਨਨਕਾਣੇ ਦਾ ਕੱਲ੍ਹ ਨੂੰ ਦਿਨ ਆ, ਮਾਰਿਓ ਧਿਆਨ, ਪੰਜਾਬ ਦੀਆਂ ਕਿੰਨਿਆਂ ਡੇਰਿਆਂ ਦੇ ਵਿੱਚ ਲਾਈਵ ਹੋਏਗਾ ਇਹ ਦੀਵਾਨ। ਅਗਲਿਆਂ ਨੂੰ ਪਤਾ ਵਾ ਕਿ ਜੇ ਇਹ ਦੀਵਾਨ ਲਾਈਵ ਕਰ ਦਿੱਤੇ, ਕੋਈ ਢਾਡੀ ਕਵੀਸ਼ਰ ਸੱਦ ਲਿਆ, ਉਹਨੇ ਮਹੰਤ ਨਰੈਣੂ ਦੀਆਂ ਕਰਤੂਤਾਂ ਦੱਸਣੀਆਂ ਨੇ ਤੇ ਸੰਗਤ ਨੇ ਫਿਰ ਹਿਸਾਬ ਕਿਤਾਬ ਲਾਉਣਾ ਕਿ ਸਾਡੇ ਬਾਬੇ ਦੀਆਂ ਕਰਤੂਤਾਂ ਵੀ ਥੋੜ੍ਹੀਆਂ ਹੋਣੀਆਂ ਮਹੰਤ ਨਰੈਣੂ ਨਾਲ ਰਲਦੀਆਂ ਵਾ।